ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਦੇਸ਼ ਦੀ ਜਿਹੜੀ Cabinet Sub Committee on Security ਹੈ, ਉਹਨੇ ਤਿੰਨਾਂ ਫੌਜਾਂ ਨੂੰ ਜਿਹੜੀ ਖੁੱਲ੍ਹ ਦੇ ਦਿੱਤੀ ਹੈ। ਇਹ ਮੀਟਿੰਗ ਜਿਹੜੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਹੋਈ ਸੀ ਤੇ ਹੁਣ ਦੇਸ਼ ਦੇ ਵਿੱਚ ਇਸ ਗੱਲ ਨੂੰ ਲੈ ਕੇ ਚਰਚਾ ਹੋ ਰਹੀ ਹੈ ਕਿ ਭਾਰਤ ਕਿਸ ਕਿਸਮ 'ਚ ਜਾਏਗਾ, ਕਿਸ ਤਰ੍ਹਾਂ ਦੀ ਗੱਲਬਾਤ ਅੱਗੇ ਹੋਏਗੀ ਕਿ ਲੜਾਈ, ਕਿਉਂਕਿ ਭਾਰਤ ਨੇ ਤਿੰਨ ਲੜਾਈਆਂ ਪਹਿਲਾਂ ਲੜੀਆਂ, ਸਰਜੀਕਲ ਸਟ੍ਰਾਈਕ ਵੀ ਹੋਇਆ, ਇਸ ਵਾਰ ਕੀ ਹੋਏਗਾ, ਇਹਨੂੰ ਸਾਰੇ ਲੋਕ ਸਾਡੇ ਦੇਸ਼ ਦੇ ਜਾਣਨ ਜਾਣਨਾ ਚਾਹੁੰਦੇ। ਉਹਨਾਂ 'ਚ ਉਤਸੁਕਤਾ ਵੀ ਭਾਰਤ ਜਿਹੜਾ ਪਹਿਲਗਾਮ ਹਮਲਾ ਹੋਇਆ, ਜਿਹਦੇ 'ਚ ਅਠਾਈ ਲੋਕ ਮਾਰੇ ਗਏ, ਸੈਲਾਨੀ ਮਾਰੇ ਗਏ, ਉਹਦੇ ਦਾ ਬਦਲਾ ਕਿਵੇਂ ਲਏਗਾ। ਡਾਕਟਰ ਸਾਹਿਬ, ਤੁਸੀਂ ਇਹ ਸਾਰੀ ਸਥਿਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੰਮੂ ਸਾਹਿਬ, ਅਸੀਂ ਸੰਤਾਲੀ ਜੰਗ ਹੋਈ, ਅੱਧਾ ਕਸ਼ਮੀਰ ਭਾਵੇਂ ਸਾਡਾ ਚਲਿਆ ਗਿਆ, ਪਰ ਅਸੀਂ ਉਹ ਜੰਗ ਜਿੱਤੀ ਸੀ ਫਿਰ ਵੀ ਆਖਰਕਾਰ। ਤੇ ਇਸੇ ਤਰ੍ਹਾਂ ਹੀ ਪੈਂਹਠ 'ਚ ਹੋਈ, ਇਕਹੱਤਰ 'ਚ ਹੋਈ, ਇਕਹੱਤਰ 'ਚ ਪਾਕਿਸਤਾਨ ਨੂੰ ਆਪਦਾ ਮੂੰਹ ਦੀ ਖਾਣੀ ਪਈ। ਫਿਰ ਅਠਾਨਵੇਂ ਦੇ ਵਿੱਚ ਕਾਰਗਲ ਵਾਰ ਵਾਲਾ ਜਿਹੜਾ ਸਿਸਟਮ ਸੀ ਉਹ ਵੀ ਅਸੀਂ ਜਿੱਤਿਆ ਹੀ ਹੈ। ਤੇ ਹੁਣ ਜਿਹੜੀ ਪਾਕਿਸਤਾਨ ਨੇ ਇਹ ਕਿਹਾ ਹੈ, ਉਹਨਾਂ ਦੇ ਮੰਤਰੀ ਨੇ ਕਿਹਾ ਵੀ ਅਸੀਂ ਸਿਵਲੀਅਨ ਨੂੰ ਮਾਰਨ ਨੂੰ ਨਹੀਂ ਕਹਿੰਦੇ ਸੀ, ਵੈਸੇ ਤਾਂ ਮਿਲਟਰੀ ਨਾਲ ਉਹਨਾਂ ਦਾ ਟੱਕਰ ਚੱਲ ਹੀ ਰਹੀ ਹੈ, ਭਾਰਤ ਦੇ ਵਿੱਚ ਤਾਂ ਵੱਖ-ਵੱਖ ਸੂਬਿਆਂ 'ਚ ਆਹ ਹੋ ਰਿਹਾ, ਉਹ ਹੋ ਰਿਹਾ, ਉੱਥੇ ਦੇ ਲੋਕ ਬੜੇ ਨਾਰਾਜ਼ ਨੇ, ਫਲਾਣਾ ਨੇ। ਪਾਕਿਸਤਾਨ ਦੇ ਵੀ ਬਥੇਰੇ ਨੇ, ਪਾਕਿਸਤਾਨ ਨੂੰ ਇਸ ਗੱਲ ਤੋਂ ਕੀ ਲੈਣਾ ਸੀ, ਆਪਦਾ ਆਪੇ ਸਾਂਭ ਲਾਂਗੇ। ਸੋ ਉਹਨੇ ਜਾਣ ਬੁੱਝ ਕੇ ਜੰਗ ਨੂੰ ਵਧਾਉਣ ਵਾਸਤੇ ਗੱਲ ਕਰੀ ਹੈ, ਇੱਕ ਕਿਸਮ ਦੀ ਉਹਨੇ ਜ਼ਿੰਮੇਵਾਰੀ ਲਈ ਹੈ ਵੀ ਅਸੀਂ ਜਿਹੜੇ ਟੈਰਰਿਸਟ ਨੇ ਉਹਨਾਂ ਨੂੰ ਅਸੀਂ ਸਮਰਥਨ ਦਿੰਦੇ ਹਾਂ। ਇੱਕ ਉਹਨਾਂ ਦੇ ਬੰਦੇ ਨੇ ਕਿਹਾ ਵੀ ਸਾਡੀ ਤਾਂ ਇਹ ਸ਼ਾਹਰਗ ਹੈ ਜਿਹੜਾ ਕਸ਼ਮੀਰ ਹੈ। ਸੋ ਜਦ ਤੁਸੀਂ ਇਸ ਭ੍ਰਾਂਤੀ ਨੂੰ ਪਾਲੀ ਬੈਠੇ ਰਹੇ ਹੋ, ਉਹਨਾਂ ਦੇ ਆਪਦੇ ਅੰਦਰ ਉਹਨਾਂ ਦਾ ਬਲੋਚਿਸਤਾਨ, ਸਿੰਧ ਦਾ ਕੀ ਹਾਲ ਆਪਾਂ ਨੂੰ ਸਭ ਨੂੰ ਪਤਾ ਹੀ ਹੈ, ਉਹਨਾਂ ਦੇ ਅੰਦਰੂਨੀ ਝਗੜੇ ਕਿੰਨੇ ਨੇ ਉਹ ਵੀ ਪਤਾ ਹੀ ਹੈ, ਉਹਨਾਂ ਦਾ ਹਾਲਤ ਅਰਥਚਾਰਾ ਸਾਡੇ ਮੁਕਾਬਲੇ ਕਿੱਥੇ ਖੜਾ ਹੈ ਗਰੀਬੀ 'ਚ ਉਹਦਾ ਵੀ ਪਤਾ ਹੀ ਹੈ। ਪਰ ਪਾਕਿਸਤਾਨ ਨੇ ਆਪਣੀ ਜਨਤਾ ਨੂੰ ਤਸੱਲੀ ਦੇਣੀ ਹੈ। ਭਾਰਤ ਦੇ ਵਿੱਚ ਵੀ ਬਹੁਤ ਸਾਰੀਆਂ ਕੁਤਾਹੀਆਂ, ਬਹੁਤ ਸਾਰੀਆਂ ਗੱਲਾਂ ਨੂੰ ਇਹ ਹਰ ਗੱਲ ਪਾਕਿਸਤਾਨ ਦੇ ਖਾਤੇ ਪਾ ਕੇ ਗੱਲ ਕਰਨ ਦੀ ਆਦਤ ਹੈ, ਮੁਸਲਮਾਨਾਂ ਨੂੰ ਹਰ ਗੱਲ ਦੇ ਉੱਤੇ ਜ਼ਿੰਮੇਵਾਰ ਠਹਿਰਾਉਣ ਦੀ ਆਦਤ ਹੈ, ਖਾਸ ਕਰਕੇ ਜੋ ਮੌਜੂਦਾ ਸਰਕਾਰ ਹੈ। ਸੋ ਇਹ ਦੋਨੇ ਪਾਸੇ ਇਹਨਾਂ ਦੋਹਾਂ ਦੇਸ਼ਾਂ ਦੀ ਇਹ ਲੋੜ ਹੈ ਵੀ ਜੰਗ 'ਚ ਝੋਕਿਆ ਜਾਵੇ ਮੁਲਕਾਂ ਨੂੰ, ਕਿਉਂਕਿ ਦੋਨੇ ਹਿੱਲੇ ਹੋਏ ਨੇ। ਪਾਕਿਸਤਾਨ ਦਾ ਵੀ ਆਪਦਾ ਬੁਰਾ ਹਾਲ ਹੈ, ਭਾਰਤ ਦੇ ਵਿੱਚ ਵੀ ਕਦੇ ਕਹਿੰਦੇ ਨਰਿੰਦਰ ਮੋਦੀ ਨੇ ਰਹਿਣਾ ਨਹੀਂ ਰਹਿਣਾ, ਕਦੇ ਕਹਿੰਦੇ ਨੇ ਵੀ ਮਿਡ ਟਰਮ ਪੋਲ ਕਰਾ ਦੇਣੀ ਹੈ, ਕਦੇ ਕਹਿੰਦੇ ਵੀ ਯੋਗੀ ਦੀ ਥਾਂ ਤੇ ਉਹ ਜਿਹੜਾ ਕਸ਼ਮੀਰ ਵਾਲਾ ਗਵਰਨਰ ਇੱਥੇ ਆਇਆ ਹੋਇਆ ਸੀ ਉਹ ਆਈ ਇਸ ਵਾਸਤੇ ਸੀ ਵੀ ਯੋਗੀ ਦੀ ਥਾਂ ਤੇ ਸੀ ਐਮ ਬਣਾਉਣਾ। ਸੋ ਆਰ ਐਸ ਐਸ ਦਾ ਸੈਕਟਰੀ ਆਰ ਐਸ ਐਸ ਦੇ ਕਹੇ ਤੋਂ ਬੀਜੇਪੀ ਦਾ ਲੱਗੇਗਾ ਜਾਂ ਕੋਈ ਹੋਰ ਲੱਗੇਗਾ, ਇਹ ਵੀ ਝਗੜਾ ਚੱਲ ਰਿਹਾ। ਸੋ ਆਪਦੇ ਅੰਦਰੂਨੀ ਝਗੜੇ ਭਾਰਤ ਵੀ ਤੇ ਉਹ ਵੀ, ਉਹਨਾਂ ਵਾਸਤੇ ਜੰਗ ਹੋਣਾ ਤਾਂ ਇੱਕ ਬੜਾ ਬਿੱਲੀ ਦੇ ਭਾਣੇ ਛਿੱਕਾ ਟੁੱਟਣ ਵਾਲੀ ਗੱਲ ਹੈ, ਕਿਉਂਕਿ ਲੋਕਾਂ ਦੇ ਜਵਾਕ ਹੀ ਮਰਦੇ ਨੇ। ਪਰ ਜਿਹੜਾ ਇਹ ਪਹਿਲਗਾਮ ਹੋਇਆ ਹੈ, ਪਹਿਲਗਾਮ ਦਾ ਵੀ ਬੜੇ ਸ਼ੰਕੇ ਨੇ, ਉਹਦੇ ਉੱਤੇ ਵੀ ਇੱਕ ਜਿੰਨਾ ਚਿਰ ਨਿਰਪੱਖ ਜਾਂਚ ਨਹੀਂ ਹੁੰਦੀ ਓਨਾ ਚਿਰ ਕਹਿਣਾ ਬਹੁਤ ਮੁਸ਼ਕਲ ਹੈ ਕਿੰਨੀ ਕਿੰਨੀ ਕਿਹਦੀ ਜ਼ਿੰਮੇਵਾਰੀ ਹੈ। ਪਰ ਪਾਕਿਸਤਾਨ ਨੇ ਤਾਂ ਇੱਕ ਕਿਸਮ ਦੀ ਜ਼ਿੰਮੇਵਾਰੀ ਲਈ ਲਈ ਨਾ ਵੀ ਹਾਂ ਅਸੀਂ ਅੱਤਵਾਦੀਆਂ ਨੂੰ ਸ਼ਹਿ ਦਿੰਦੇ ਹਾਂ, ਤੇ ਭਾਰਤ ਨੇ ਵੀ ਇੰਨੀ ਕੁ ਜ਼ਿੰਮੇਵਾਰੀ ਲੈ ਲਈ ਵੀ ਹਾਂ ਸਾਡੇ ਤੋਂ ਕੁਤਾਹੀ ਹੋਈ ਹੈ, ਭਾਵੇਂ ਕਿ ਬਾਅਦ ਚ ਉਹਨਾਂ ਨੇ ਉਸ ਨੂੰ ਡਿਲੀਟ ਕਰਾਉਣਾ ਸ਼ੁਰੂ ਕਰਤਾ, ਆਫੀਸ਼ੀਅਲੀ ਡਿਨਾਇਲ ਨਹੀਂ ਕਰਿਆ, ਡਿਲੀਟ ਕਰਾਉਣਾ ਸ਼ੁਰੂ ਕਰਤਾ ਚੈਨਲਾਂ ਚੋਂ ਵੀ ਤਾਂ ਕਿ ਹੁਣ ਪ੍ਰਚਾਰ ਨਾ ਹੋਵੇ, ਬਸ ਜਿੰਨੀ ਕੁ ਜ਼ਿੰਮੇਵਾਰੀ ਲੈ ਲਈ ਲੈ ਲਈ, ਹੁਣ ਪ੍ਰਚਾਰ ਨਾ ਹੋਵੇ। ਉਹਨੇ ਪ੍ਰਚਾਰ ਰੋਕਿਆ, ਨਾ ਕਿ ਜ਼ਿੰਮੇਵਾਰੀ ਵਾਪਸ ਲੈਣ ਦਾ ਕੋਈ ਬਿਆਨ ਦਿੱਤਾ, ਕੋਈ ਜ਼ਿੰਮੇਵਾਰੀ, ਕੋਈ ਕੁਤਾਹੀ ਨਹੀਂ ਹੋਈ, ਇਹੋ ਜਿਹਾ ਬਿਆਨ ਕੋਈ ਨਾ ਗ੍ਰਹਿ ਮੰਤਰੀ ਦਾ, ਨਾ ਪ੍ਰਾਈਮ ਮਿਨਿਸਟਰ ਦਾ, ਨਾ ਰੱਖਿਆ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ। ਹੁਣ ਇਸ ਦੇ ਵਿੱਚ ਗਾਹਾਂ ਵੀ ਰੱਖਿਆ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਉਹ ਵੀ ਝਗੜਾ ਚੱਲ ਰਿਹਾ ਸੀ, ਅਮਿਤ ਸ਼ਾਹ ਕੀ ਅਮਿਤ ਸ਼ਾਹ ਮੋਦੀ ਦੀ ਜਗ੍ਹਾ ਲਏਗਾ ਕੀ ਹੈ, ਇਹ ਕਾਫੀ ਕੁਝ ਚੱਲ ਰਿਹਾ। ਸੋ ਇਹਦੇ ਵਿੱਚ ਮੈਨੂੰ ਇਹ ਲੱਗਦਾ ਵੀ ਜਿੱਦਾਂ ਦੇ ਹਾਲਾਤ ਬਣ ਗਏ ਦੇਸ਼ 'ਚ ਤੇ ਬਿਹਾਰ ਦੀਆਂ ਚੋਣਾਂ ਵੀ ਆ ਰਹੀਆਂ ਨੇ, ਉਹਨਾਂ ਵਾਸਤੇ ਇਹਨਾਂ ਦੀ ਇੱਕ ਲੋੜ ਬਣ ਗਈ ਹੈ ਵੀ ਹੁਣ ਥੋੜ੍ਹੀ ਮੋਟੀ ਠੂਹ ਠੱਪ ਠੱਪ ਕਰਨਾ। ਇਹਨਾਂ ਨੇ ਪਾਣੀ ਬੰਦ ਕਰਨ ਦਾ ਗੱਲ ਕਹਿ ਕੇ ਉਹਦੇ ਚੋਂ ਪਾਣੀ ਚੋਂ ਨਿਕਲਿਆ ਤਾਂ ਕੁਛ ਹੈ ਨਹੀਂ, ਨਾ ਨਿਕਲਣਾ। ਉਹ ਕਹਿੰਦੇ ਟਿੱਪ ਪਾਣੀ ਦੇ ਟਿੱਪ ਪਾਣੀ ਜਾਣੋਂ ਵੈਸੇ ਹੀ ਨਹੀਂ ਰੋਕ ਸਕਦੇ। ਦੂਜੀ ਗੱਲ ਪਾਣੀ ਜਾਣੋਂ ਉਂਝ ਫਿਜ਼ੀਕਲੀ ਵੀ ਔਖਾ ਹੈ। ਤੀਜੀ ਗੱਲ ਉਹ ਜਿਹੜੀ ਸੰਧੀ ਆ ਉਹ ਚੋਂ ਨਿਕਲਣਾ ਵੀ ਕਹਿਣਾ ਤਾਂ ਬੜਾ ਸੌਖਾ ਹੈ, ਉਹ ਚੋਂ ਨਿਕਲਣਾ ਇੰਨਾ ਸੌਖਾ ਨਹੀਂ ਹੁੰਦਾ। ਕਹਿਣਾ ਬੜਾ ਵੀ ਅਸੀਂ ਤੋੜਤੀ ਜੀ, ਇਹ ਤਾਂ ਕੋਈ ਔਖਾ ਕੰਮ ਨਹੀਂ, ਤੁਸੀਂ ਕਹਿ ਲਓ ਮੈਂ ਨਹੀਂ ਮੰਨਦਾ ਜੀ, ਉਹ ਸਮਝੌਤਾ ਤਾਂ ਕਾਇਮ ਹੈ ਨਾ। ਸੋ ਕਿਸੇ ਜਿਵੇਂ ਰਜਿਸਟਰੀ ਹੋ ਜਾਏ ਜ਼ਮੀਨ ਦੀ, ਕੋਈ ਕਹੀ ਜਾਵੇ ਮੈਂ ਨਹੀਂ ਮੰਨਦਾ ਜੀ ਇਹ ਰਜਿਸਟਰੀ ਹੈ, ਉਹ ਨਾ ਮੰਨੇ, ਉਹਦੇ ਮੰਨਣ ਨਾਲ ਰਜਿਸਟਰੀ ਥੋੜ੍ਹਾ ਖਤਮ ਹੋ ਜਾਂਦੀ ਹੈ। ਸੋ ਇਹੋ ਜਿਹੀ ਗੱਲ ਹੈਗੀ ਹੈ। ਸੋ ਇਹਦੇ ਵਿੱਚ ਮੈਨੂੰ ਐਂ ਲੱਗਦਾ ਹੈ ਵੀ ਹੁਣ ਉਹ ਕੋਈ ਲਿਮਟਿਡ ਜੰਗ ਹੋਏਗਾ ਤੇ ਉਹਦੇ ਵਿੱਚ ਭਾਰਤ ਸਰਕਾਰ ਨੇ ਜਦ ਕਿ ਫੈਸਲਾ ਤਾਂ ਸਿਆਸੀ ਲੈਣਾ ਹੁੰਦਾ, ਉਹਨਾਂ ਨੇ ਸੁਰੱਖਿਆ ਬਲਾਂ ਤੇ ਛੱਡਤਾ। ਸੁਰੱਖਿਆ ਬਲ ਇਹ ਫੈਸਲਾ ਨਹੀਂ ਲੈ ਸਕਦੇ ਵੀ ਜੰਗ ਕਰਨੀ ਹੈ ਜਾਂ ਨਹੀਂ ਕਰਨੀ, ਇਹ ਫੈਸਲਾ ਸਿਆਸਤ ਨੇ ਲੈਣਾ ਹੁੰਦਾ। ਸੁਰੱਖਿਆ ਬਲ ਤਾਂ ਇਹ ਦੱਸ ਸਕਦੇ ਨੇ ਵੀ ਸਾਡੀ ਤਿਆਰੀ ਕਿੰਨੀ ਹੈ, ਕਿਹੜੇ ਪਾਸਿਓਂ ਅਸੀਂ ਹਮਲਾ ਕਰ ਸਕਦੇ ਹਾਂ, ਹੁਣੀ ਕਰਨਾ ਚਾਹੀਦਾ ਹੈ ਜਾਂ ਥੋੜ੍ਹਾ ਬਾਰਿਸ਼ਾਂ ਬੁਰਸ਼ਾਂ ਉਡੀਕ ਕੇ ਕਰਨਾ ਚਾਹੀਦਾ ਹੈ ਜਾਂ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਕੱਟਾ ਕੱਟੀ ਕਰਨਾ ਹੈ। ਇਹ ਸਾਰਾ ਕੁਛ ਸੁਰੱਖਿਆ ਬਲਾਂ ਨੇ ਦੇਖਣਾ, ਕਿਹੜੇ ਸੈਕਟਰ ਚੋਂ ਕਰਨਾ। ਪਰ ਇਹ ਵੀ ਕਰਨਾ ਜਾਂ ਨਹੀਂ ਕਰਨਾ, ਇਹ ਸੁਰੱਖਿਆ ਬਲਾਂ ਦਾ ਫੈਸਲਾ ਨਹੀਂ ਹੈ। ਇਹ ਜਿਹੜਾ ਇਹ ਸੁਰੱਖਿਆ ਬਲਾਂ ਨੂੰ ਕਹਿੰਦਾ ਵੀ ਤੁਸੀਂ ਫੈਸਲਾ ਲਓ, ਇਹ ਦੇਸ਼ ਦੀ ਡੈਮੋਕ੍ਰੇਸੀ ਉੱਤੇ ਸਿਵਲ ਹਕੂਮਤ ਦਾ ਮੈਂ ਕਹਾਂਗਾ ਇੱਕ ਕਮਜ਼ੋਰੀ ਹੈ। ਇਹ ਨਹੀਂ ਕਹੀਦਾ, ਭਾਵੇਂ ਕਿ ਕਹਿ ਵੀ ਦਿੱਤਾ ਹੋਵੇ ਤਾਂ ਵੀ ਪਬਲਿਕਲੀ ਨਹੀਂ ਇਹ ਗੱਲ ਜਾਈਦੀ ਹੁੰਦੀ, ਕਿਉਂਕਿ ਸੁਰੱਖਿਆ ਬਲਾਂ ਨੂੰ ਅਸੀਂ ਕਹੀਏ ਵੀ ਸੁਰੱਖਿਆ ਬਲਾਂ ਨੂੰ ਖੁੱਲ੍ਹ ਦਿੱਤੀ ਹੋਈ ਹੈ ਪਹਿਲਾਂ ਵੀ ਤੁਸੀਂ ਆਪਦੀ ਤਿਆਰੀ ਕਰਕੇ ਦੱਸੋ, ਫਿਰ ਆਪਾਂ ਇਹਦਾ ਨਾਲ ਦੀ ਨਾਲ ਹੀ ਕਰ ਦਾਂਗੇ।
ਡਾਕਟਰ ਸਾਹਿਬ, ਇਹ ਕਿਹਾ ਜਾਂਦਾ ਵੀ ਬਾਰਡਰ ਦੇ ਉੱਪਰ ਜਿਹੜੇ ਕਿਸਾਨਾਂ ਉਹਨਾਂ ਨੂੰ ਕਿਹਾ ਗਿਆ ਫੌਜ ਵੱਲੋਂ ਵੀ ਤੁਸੀਂ ਆਪਣਾ ਕੰਮ ਜਲਦੀ ਸਮੇਟੋ।
ਹਾਂਜੀ ਬੋਲੋ। ਦੇਖੋ, ਉਹ ਤਾਂ ਤਿਆਰੀ ਤਾਂ ਹੈਗੀ ਹੋਈ ਹੈ, ਉਹ ਤਾਂ ਫੌਜ ਨੇ ਵੈਸੇ ਵੀ ਕਹਿ ਦੇਣਾ ਸੀ, ਕਿਉਂਕਿ ਫੌਜ ਨੇ ਕਿਸਾਨਾਂ ਨੂੰ ਉਹ ਸਾਰਾ ਏਰੀਆ ਫੌਜ ਦੇ ਕੰਟਰੋਲ 'ਚ ਹੀ ਹੈ, ਪੈਰਾਮਿਲਟਰੀ ਫੋਰਸ ਦੇ। ਉਹਨੇ ਤਾਂ ਜਦ ਉਹਨੂੰ ਭਾਂਪਣਾ ਉਹਨੇ ਉਹ ਤਾਂ ਭਾਂਪਦੇ ਹੋਏ ਜੇ ਸਰਕਾਰ ਦਾ ਨਾ ਵੀ ਹੁਕਮ ਹੈ ਤਾਂ ਵੀ ਕਿਸਾਨਾਂ ਨੂੰ ਕਹਿ ਦਿੰਦੀ ਹੈ ਵੀ ਤੁਸੀਂ ਖਾਲੀ ਕਰੋ। ਹੁਣ ਤਾਂ ਕਿਉਂਕਿ ਸਰਕਾਰ ਨੇ ਵੀ ਕਹਿਤਾ ਵੀ ਤੁਸੀਂ ਫੈਸਲਾ, ਉਹਨਾਂ ਨੇ ਖਾਲੀ ਕਰਨ ਨੂੰ ਕਹਿਤਾ, ਤਾਂ ਹੀ ਤਾਂ ਮੈਂ ਕਹਿੰਦਾ ਵੀ ਲਿਮਟਿਡ ਵਾਰ ਦਾ ਸਕੋਪ ਹੈ। ਜਿਹੜਾ ਕਿਸਾਨਾਂ ਨੂੰ ਕਿਹਾ ਫਟਾਫਟ ਆਪਣੀਆਂ ਫਸਲਾਂ ਚੱਕ ਲਓ, ਤਾਰ ਦੇ ਪਰ ਲਓ, ਤੇ ਉਹ ਦਿਨ ਰਾਤ ਲਾ ਕੇ ਕਰ ਰਹੇ ਨੇ, ਉਹ ਸਕੋਪ ਦੀ ਨਿਸ਼ਾਨੀ ਹੈ ਵੀ ਕੋਈ ਨਾ ਕੋਈ ਥੋੜ੍ਹੀ ਮੋਟੀ ਵੱਡੀ ਜੰਗ ਦਾ ਮੈਨੂੰ ਕੋਈ ਖਤਰਾ ਲੱਗਦਾ ਨਹੀਂ ਹੈ ਜੀ, ਕਿਉਂਕਿ ਜੇ ਵੱਡੀ ਜੰਗ ਜਾਣਗੇ ਵੀ ਯੂਕਰੇਨ ਵਰਗੇ ਮੁਲਕ ਨੂੰ ਰੂਸ ਨਹੀਂ ਹਰਾ ਸਕਿਆ ਸੀ, ਇੰਨਾ ਚਿਰ ਚੱਲੀ ਸੀ, ਜਿਹਦੀ ਕਦੇ ਉਮੀਦ ਨਹੀਂ ਸੀ। ਤੇ ਦੂਜੀ ਗੱਲ ਇਹ ਹੈ ਵੀ ਤਬਾਹੀ ਤਾਂ ਭਾਵੇਂ ਦੋਹਾਂ ਦੀ ਹੁੰਦੀ ਹੈ ਉਹਦੇ ਵਿੱਚ, ਤੇ ਉਤੋਂ ਤਾਂ ਇਕੱਲਾ ਅਮਰੀਕਾ ਸੀ ਉਹਦੇ ਨਾਲ, ਜਿਹੜਾ ਚੀਨ ਸੀ ਉਹ ਟੇਢੇ ਤਰੀਕੇ ਨਾਲ ਰੂਸ ਦੇ ਨਾਲ ਸੀਗਾ। ਇੱਥੇ ਤਾਂ ਹੁਣ ਸਿੱਧਾ ਇੱਕ ਪਾਸੇ ਅਮਰੀਕਾ ਜਾਏਗਾ, ਇੱਕ ਪਾਸੇ ਚੀਨ ਜਾਏਗਾ। ਚੀਨ ਨੇ ਵੀ ਪਾਕਿਸਤਾਨ ਨੂੰ ਕਿਹਾ ਵੀ ਐਵੇਂ ਜੰਗ ਦੇ ਚੱਕਰ 'ਚ ਨਾ ਪੈ ਜਾਓ, ਦੋਨੇ ਤਰ੍ਹਾਂ ਦੋਨਾਂ ਤਰ੍ਹਾਂ ਨੂੰ ਬਲਕਿ ਸੁਨੇਹਾ ਦਿੱਤਾ ਹੈ ਵੀ ਤੁਸੀਂ ਸ਼ਾਂਤੀ ਕਰੋ, ਐਵੇਂ ਨਾ ਬਹੁਤਾ ਗਰਮ ਹੋ ਕੇ ਗੱਲਾਂ ਕਰੋ। ਸੋ ਦੇਖਦੇ ਹਾਂ ਉਹਦਾ ਕੀ ਅਸਰ ਹੁੰਦਾ, ਪਰ ਮੈਨੂੰ ਐਂ ਲੱਗਦਾ ਵੀ ਇਹ ਅਜੇ ਕਿਉਂਕਿ ਅਮਰੀਕਾ ਤੇ ਚੀਨ ਦੇ ਵੀ ਇਹ ਇੰਟਰਸਟ ਨੇ ਵੀ ਮਾੜੀ ਮੋਟੀ ਜੰਗ ਹੋਵੇ। ਉਹਨਾਂ ਅੱਜ ਵਪਾਰ ਦੇ ਵਿੱਚ ਸੰਕਟ ਹੈ, ਉਹ ਸੰਕਟ ਹੱਲ ਕਰਨ ਦਾ ਵੀ ਇੱਕ ਜੰਗ ਇੱਕ ਢੰਗ ਹੁੰਦੀ ਹੈ, ਤੇ ਉਹ ਜੰਗ ਅਮਰੀਕਾ ਤੇ ਚੀਨ ਤਾਂ ਆਪਸ ਵਿੱਚ ਲਾਉਣਗੇ ਨਹੀਂ, ਉਹ ਲੱਗਣੀ ਤਾਂ ਭਾਰਤ ਤੇ ਪਾਕਿਸਤਾਨ 'ਚ ਹੀ ਹੈ। ਸੋ ਲਿਮਟਿਡ ਜੰਗ, ਸੀਮਤ ਜੰਗ ਹੋਣ ਦਾ ਮੈਨੂੰ ਅਜੇ ਵੀ ਸੰਭਾਵਨਾ ਲੱਗਦੀ ਹੈ।
ਡਾਕਟਰ ਸਾਹਿਬ, ਦੋਨੇ ਦੇਸ਼ ਨਿਊਕਲੀਅਰ ਪਾਵਰ ਨੇ, ਕੀ ਇਹ ਜੇ ਅਸੀਂ ਜੰਗ ਲਾਉਣੇ ਇਹੋ ਜਿਹਾ ਖਦਸ਼ਾ ਵੀ ਹੋ ਸਕਦਾ ਨਿਊਕਲੀਅਰ ਪਾਵਰ ਕੋਈ ਇਸਤੇਮਾਲ ਕਰ ਲਵੇ ਪਾਕਿਸਤਾਨ, ਸੋਚੇ ਵੀ ਹੁਣ ਅਸੀਂ ਜਾ ਰਹੇ ਹਾਂ ਜੇ ਸਾਡੀ ਹੋਂਦ ਨੂੰ ਹੀ ਖਤਰਾ ਖੜਾ ਹੋ ਸਕਦਾ ਹੈ, ਕੋਈ ਇਹੋ ਜਿਹੀ ਵੀ ਗੜਬੜ ਹੋ ਸਕਦੀ ਹੈ?
ਹੂੰ ਪਾਕਿਸਤਾਨ ਨੇ ਕਿਹਾ ਵੀ ਅਸੀਂ ਨਿਊਕਲੀਅਰ ਪਾਵਰ ਹਾਂ, ਅਸੀਂ ਵਰਤਾਂਗੇ, ਪਰ ਉਹ ਤਾਂ ਰੂਸ ਨੇ ਪੰਜਾਹ ਵਾਰੀ ਕਹਿਤਾ ਸੀ ਜ਼ੇਲੈਂਸਕੀ ਨੂੰ ਵੀ ਚੰਗਾ ਕੋਈ ਨਹੀਂ, ਅਸੀਂ ਦੇਖਾਂਗੇ, ਅਸੀਂ ਸਭ ਤਬਾਹ ਕਰ ਦਾਂਗੇ। ਨਿਊਕਲੀਅਰ ਪਾਵਰ ਹੋਣਾ ਤੇ ਇਹ ਦਬਕਾ ਮਾਰਨਾ ਕਿ ਅਸੀਂ ਇਹਨੂੰ ਵਰਤਾਂਗੇ, ਇਹ ਸੌਖਾ ਕੰਮ ਹੈ, ਇਹ ਕੂਟਨੀਤਿਕ ਚਾਲ ਵੀ ਹੋ ਸਕਦੀ ਹੈ। ਪਰ ਉਹ ਸੱਚੀ ਮੁੱਚੀ ਨਿਊਕਲੀਅਰ ਪਾਵਰ ਨੂੰ ਵਰਤ ਲੈਣਾ, ਜਿਹੜੇ ਨਿਊਕਲੀਅਰ ਹੈੱਡ ਨੂੰ ਵਰਤਣਗੇ, ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਇੰਨੀ ਕਾਮਨ ਹੈ ਵੀ ਉਹ ਦੋਨੇ ਪਾਸੇ ਉਹ ਕੋਈ ਸੇਕ ਕੋਈ ਐਂ ਦੇਖ ਕੇ ਜਾਂਦਾ ਵੀ ਹੁਣ ਇਹ ਪਾਕਿਸਤਾਨ ਦੀ ਬਾਰਡਰ ਆ ਗਈ, ਹੁਣ ਮੈਂ ਇਹ ਰੈਡ ਕਲਿਫ ਲਾਈਨ ਆ ਗਈ, ਇਹ ਤੋਂ ਮੈਂ ਅੱਗੇ ਨਹੀਂ ਟੱਪਣਾ। ਸੇਕ ਸੇਕ ਤਾਂ ਦੋਨੇ ਪਾਸੇ ਜਾਏਗਾ, ਕਰੋਨਾ ਫਾਇਦਾ ਸਾਰੀ ਦੁਨੀਆ 'ਚ ਹੀ ਫਾਇਦਾ ਸੀ ਨਾ।
ਹਾਂਜੀ
ਸੋ ਨਿਊਕਲੀਅਰ ਪਾਵਰ ਇੰਨੀ ਸੌਖੀ ਨਹੀਂ ਹੈ, ਖਾਸ ਕਰਕੇ ਇੰਡੀਆ ਪਾਕਿਸਤਾਨ ਵਰਗੇ ਏਰੀਏ 'ਚ ਵਰਤਣੀ ਤਾਂ ਬਹੁਤ ਹੀ ਔਖੀ ਹੈ। ਉਹ ਦੋਨਾਂ ਦੇਸ਼ਾਂ ਦੀ ਪੈ ਗਈ, ਆਪਦੇ ਦੇਸ਼ ਦੇ ਬੰਬ ਆਪ ਨੂੰ ਹੀ ਮਾਰਨਗੇ। ਜਿਵੇਂ ਅੱਗੇ ਕਿਸੇ ਜ਼ਮਾਨੇ 'ਚ ਹੁੰਦਾ ਵੀ ਰਾਜੇ ਹਾਥੀਆਂ ਨਾਲ ਲੜਾਈ ਕਰਦੇ ਸੀ, ਸ਼ਰਾਬ ਸ਼ਰੂਬ ਪਿਲਾ ਦਿੰਦੇ ਹਾਥੀਆਂ ਨੂੰ, ਕਈ ਵਾਰ ਹਾਥੀ ਮੁੜ ਕੇ ਪਿੱਛੇ ਆਪਦੀ ਫੌਜ ਨੂੰ ਹੀ ਦੜ ਦਿੰਦੇ। ਇਹ ਹੁਣ ਇਹ ਵੀ ਹੋ ਸਕਦਾ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਵੀ ਨਿਊਕਲੀਅਰ ਪਾਵਰ ਨੂੰ ਇਹ ਇਸ ਵੇਲੇ ਵਰਤਣਗੇ। ਇੰਟਰਨੈਸ਼ਨਲ ਪ੍ਰੈਸ਼ਰ ਵੀ ਨਿਊਕਲੀਅਰ ਪਾਵਰ ਨਾ ਵਰਤਣ ਦੇ ਹੁੰਦੇ ਨੇ, ਪਰ ਫਿਰ ਵੀ ਸਮਾਂ ਦੱਸੇਗਾ। ਅਜੇ ਇਹੀ ਲੱਗਦਾ ਵੀ ਇਹ ਲਿਮਟਿਡ ਇਨਫੈਂਟਰੀ ਵਾਲੀ ਜੰਗ ਹੀ ਕਰਨਗੇ। ਹਾਲਾਂਕਿ ਪਾਕਿਸਤਾਨ ਕੋਲੇ ਪਹਿਲਾਂ ਇਨਫੈਂਟਰੀ ਤੋਂ ਸਿਵਾਏ ਏਅਰ ਫੋਰਸ ਔਰ ਨੇਵੀ ਬਹੁਤ ਘੱਟ ਸੀ, ਨਾ ਮਾਤਰੀ ਸੀ। ਸੋ ਉਹਨਾਂ ਨੇ ਉਹ ਤਕੜੀ ਕਰੀ ਹੈ, ਉਹਨਾਂ ਕੋਲ ਨੇਵੀ 'ਚ ਏਅਰ ਫੋਰਸ ਵੀ ਤਕੜੀ ਹੋਈ ਹੈ, ਉਸੇ 'ਚ ਉਹ ਨਿਊਕਲੀਅਰ ਵਾਰ ਦੀ ਗੱਲ ਕਰਦੇ ਨੇ ਏਅਰ ਫੋਰਸ ਦੇ ਤਕੜੇ ਹੋਣ ਕਰਕੇ। ਤੇ ਪਰ ਇੰਡੀਆ ਦੀ ਤੇ ਨੇਵੀ ਏਅਰ ਫੋਰਸ, ਇੰਡੀਆ ਦੀ ਨੇਵੀ ਬਾਰੇ ਕਿਹਾ ਜਾ ਰਿਹਾ ਕਿ ਜਿਵੇਂ ਪਿੱਛੇ ਬਿਆਨ ਸੁਣ ਰਿਹਾ ਸੀ ਵੀ ਆਹ ਰਫੇਲ ਜਹਾਜ਼ ਆ ਗਏ, ਉਦੋਂ ਪੁਰਾਣੇ ਤਾਂ ਸੱਤਰ ਸਾਲ, ਸੱਠ ਸਾਲ ਜਾਂ ਪੰਜਾਹ ਸਾਲ ਪੁਰਾਣੇ।
ਹਾਂਜੀ ਹਾਂਜੀ
ਤੇ ਇੰਡੀਆ ਦੀ ਬਲਕਿ ਏਅਰ ਫੋਰਸ ਜਿਹੜੀ ਹੈ ਉਹਦਾ ਥੋੜ੍ਹਾ ਕਾਫੀ ਔਖਾ ਹੈ, ਪਰ ਇਹਦੇ ਬਾਵਜੂਦ ਕਿਉਂਕਿ ਅਸੀਂ ਖਰੀਦ ਲੈਣ ਦਾ ਫਿਰ ਹੋਰ ਛੱਤੀ ਦਾ ਕਹਿੰਦੇ ਛੱਬੀ ਦਾ ਸੌਦਾ ਕਰ ਰਹੇ ਨੇ ਹੁਣ, ਤੇ ਉਹ ਹਥਿਆਰ ਵੇਚਣ ਦੀ ਗੇਮ ਹੈ, ਉਹ ਚੱਲੀ ਜਾਣੀ ਹੈ। ਤੇ ਲਿਮਟਿਡ ਵਾਰ ਇਸ ਕਰਕੇ ਵੀ ਹੋਣੀ ਹੈ ਕਿ ਅਮਰੀਕਾ ਨੇ, ਫਰਾਂਸ ਨੇ ਆਪਦੇ ਹਥਿਆਰ ਵੇਚਣੇ ਨੇ, ਆਪਦਾ ਸੰਕਟ ਦੂਰ ਕਰਨਾ ਆਰਥਿਕ, ਜੇ ਜੰਗ ਲੱਗੂ ਤਾਂ ਹੀ ਵਿਕਣੇ ਨੇ। ਸੋ ਲਿਮਟਿਡ ਵਾਰ ਦੇ ਕਈ ਪਾਸਿਓਂ ਮੈਨੂੰ ਸਕੋਪ ਲੱਗਦੇ ਨੇ। ਅਮਰੀਕਾ ਚੀਨ ਵੀ ਇਹੀ ਚਾਹੁੰਦੇ ਨੇ, ਸੰਸਾਰ ਦਾ ਜਿਹੜਾ ਅਰਥਚਾਰੇ ਦਾ ਸੰਕਟ ਆ ਉਹ ਵੀ ਇਹੀ ਚਾਹੁੰਦਾ ਵੀ ਕੋਈ ਨਾ ਕੋਈ ਗੜਬੜ ਹੋਵੇ ਤੇ ਸਮਾਨ ਵਿਕਣਾ ਸ਼ੁਰੂ ਹੋਵੇ। ਤੇ ਪਾਕਿਸਤਾਨ ਤੇ ਭਾਰਤ ਉਹਨਾਂ ਨੂੰ ਵੱਡੇ ਤਕੜੇ, ਉਹ ਕੋਈ ਯੂਕਰੇਨ ਤੇ ਰੂਸ ਵਾਲਾ ਹਿਸਾਬ ਨਹੀਂ ਹੈ, ਪਾਕਿਸਤਾਨ ਤੇ ਭਾਰਤ ਜ਼ਿਆਦਾ ਤਬਾਹੀ ਮਚਾਉਂਦੇ ਨੇ ਇੱਕ ਦੂਜੇ ਨਾਲ, ਤੇ ਉਹ ਜੰਗ ਉਹਨਾਂ ਨੂੰ ਜ਼ਿਆਦਾ ਫਾਇਦੇਮੰਦ ਹੋਊਗੀ, ਇਸ ਕਰਕੇ ਉਹ ਵੀ ਥੋੜ੍ਹੀ ਬਹੁਤੀ ਜੰਗ ਤਾਂ ਚਾਹੁਣਗੇ।
ਜਿਵੇਂ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਉਹ ਤੋਂ ਬਾਅਦ ਹੋਰਾਂ ਦੇ ਬਿਆਨ ਆਏ, ਉਹਦੇ ਤੋਂ ਤਾਂ ਇੱਕ ਸਿੱਧਾ ਹੀ ਇੰਡੀਕੇਟ ਲੱਗਦਾ ਵੀ ਭਾਰਤ ਜਿਹੜਾ ਇਹ ਲੋਕ ਮਾਰੇ ਗਏ ਸੈਲਾਨੀ, ਇਹਨਾਂ ਦਾ ਬਦਲਾ ਹਰ ਹਾਲ ਚ ਲਊਗਾ, ਉੱਥੋਂ ਤੱਕ ਜਾਊਗਾ ਜਿੱਥੋਂ ਤੱਕ ਉਹਨਾਂ ਨੂੰ ਜਿਹੜੀ ਹੈ ਉਹ ਮਦਦ ਮਿਲੀ ਹੈ, ਜਿੱਥੋਂ ਤੱਕ ਟ੍ਰੇਨਿੰਗ ਮਿਲੀ ਹੈ। ਇਹਦੇ ਵਿੱਚ ਸਰਜੀਕਲ ਸਟ੍ਰਾਈਕ ਦੁਬਾਰਾ ਵੀ ਹੋ ਸਕਦਾ?
ਉਸ ਲੜਾਈ ਜੰਗ ਤੋਂ ਪਹਿਲਾਂ ਸਰਜੀਕਲ ਸਟ੍ਰਾਈਕ ਤਾਂ ਜੰਗ ਨਹੀਂ ਹੈ।
ਹਾਂਜੀ।
ਸਰਜੀਕਲ ਸਟ੍ਰਾਈਕ ਤਾਂ ਇੱਕ ਕਿਸਮ ਦਾ ਜਾ ਕੇ ਹਮਲਾ ਕਰ ਦੇਣਾ ਥੋੜ੍ਹੀ ਦੇਰ ਵਾਸਤੇ ਕਰਕੇ ਭੱਜ ਆਉਣਾ। ਮੈਨੂੰ ਲੱਗਦਾ ਨਹੀਂ ਵੀ ਸਰਜੀਕਲ ਸਟ੍ਰਾਈਕ ਕਰਨਗੇ, ਮੈਨੂੰ ਲੱਗਦਾ ਇਹ ਵਾਰ ਹੀ ਕਰਨਗੇ, ਪਰ ਲਿਮਟਿਡ ਕਰਨਗੇ, ਕਿਉਂਕਿ ਹੁਣ ਸਰਜੀਕਲ ਸਟ੍ਰਾਈਕ ਵਾਲਾ ਪਾਰਟ ਇਹਨਾਂ ਦਾ ਰਿਹਾ ਨਹੀਂ ਹੈ। ਕਿੱਥੇ ਤੱਕ ਹਮਲਾ, ਕਿਉਂ, ਕਿੱਥੋਂ ਆਏ, ਕਿਵੇਂ ਆਏ, ਉਹ ਜਿਹੜਾ ਪੁਲਵਾਮਾ ਸੀ ਉਹ ਹੋਰ ਇਸ਼ੂ ਸੀ, ਪਹਿਲਗਾਮ ਹੋਰ ਹੈ, ਦੋਹਾਂ ਨੂੰ ਮਿਲਾ ਕੇ ਨਹੀਂ ਦੇਖਣਾ ਚਾਹੀਦਾ।
ਡਾਕਟਰ ਸਾਹਿਬ,
ਸੋ ਮੈਨੂੰ ਇਹ ਲੱਗਦਾ ਵੀ ਇਹ ਸਰਜੀਕਲ ਸਟ੍ਰਾਈਕ ਦੀ ਬਜਾਏ ਜੰਗ ਹੀ ਕਰਨਗੇ। ਹਾਂਜੀ,
ਕਾਰਗਲ ਵਾਰ ਹੋਈ ਹੈ, ਕਾਰਗਲ ਵਾਰ ਦੇ ਸਮੇਂ ਉਹ ਪਾਕਿਸਤਾਨ ਵਾਲੇ ਥੋੜਾ ਜਿਹਾ ਸਾਡੇ ਵਾਲੇ ਪਾਸੇ ਆਏ ਸੀ, ਬਾਅਦ ਦੇ ਵਿੱਚ ਸਾਡੇ ਵੀ ਫੌਜੀ ਉਸ ਪਾਸੇ ਵੱਲ ਗਏ ਸੀ, ਉਹ ਬਹੁਤੇ ਅੰਦਰ ਨਹੀਂ ਸੀ ਗਏ। ਕੀ ਇਸ ਕਿਸਮ ਦੀ ਜੰਗ ਹੋ ਸਕਦੀ?
ਉਹੀ ਲਿਮਟਿਡ ਜੰਗ। ਲਿਮਟਿਡ ਜੰਗ ਇਹ ਹੈ ਵੀ ਅਸੀਂ ਉਹਨਾਂ ਦੇ ਠੂਹ ਠੱਪ ਜਾ ਕਰੀਏ, ਉਹ ਸਾਡੇ ਕਰੀ ਜਾਣ, ਕਦੇ ਦੋ ਕਦਮ ਉਹ ਕਦਮ ਤਾਲ ਜਾਂ ਹੋਈ ਜਾਵੇ, ਉਹ ਉੱਧਰ ਵੱਧ ਗਏ ਉੱਧਰ ਵੱਧ ਗਏ, ਦੋਨੇ ਆਪਦੇ ਆਪਦੇ ਦੇਸ਼ਾਂ ਨੂੰ ਕਹੀ ਜਾਣ। ਉਸੇ ਜੰਗ ਦੇ ਵਿੱਚ ਇੰਨਾ ਕੁ ਗਰਮੀ ਬਣੀ ਰਹੇ ਕਿ ਹਥਿਆਰ ਖਰੀਦ ਲੈਣ ਦੋਨੇ ਮੁਲਕ, ਆਪਦੀ ਜਨਤਾ ਨੂੰ ਸੈਟਿਸਫਾਈ ਕਰਨ, ਤੇ ਅਮਰੀਕਾ ਚੀਨ ਦਾ ਵੀ ਉਸ ਨਾਲ ਤੇ ਫਰਾਂਸ ਦਾ ਵੀ ਉਸ ਨਾਲ ਹੋ ਜਾਂਦਾ ਵੀ ਹਾਂ ਜੀ ਹਾਂ ਸੌਦਾ, ਕਿਉਂਕਿ ਜੰਗ ਤਾਂ ਭਾਵੇਂ ਨਿੱਕੀ ਜਿਹੀ ਹੋਵੇ, ਇੱਕ ਗੋਲਾ ਚੱਲਿਆ ਹੋਵੇ, ਤੁਸੀਂ ਸੌ ਗੋਲਾ ਖਰੀਦੋ, ਉਹਦੀ ਕਹਿਣਗੇ ਹਾਂ ਠੀਕ ਖਰੀਦਿਆ। ਸੋ ਇਹ ਜਸਟੀਫਾਈ ਕਰਨ ਵਾਸਤੇ ਇੰਨੀ ਜੋ ਤੁਸੀਂ ਕਿਹਾ ਇਹਦੇ ਮੈਂ ਸਹਿਮਤ ਹਾਂ ਵੀ ਕਾਰਗਲ ਵਾਲਾ ਹਿਸਾਬ ਹੀ ਕਰ ਸਕਦੇ ਨੇ।
ਸੋ ਡਾਕਟਰ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।